ਠੀਕ ਹੈ, ਅੱਜ ਦੋ ਸਾਲ ਅੰਮ੍ਰਿਤਸਰ ਫ੍ਰੈਂਕਫਿਨ ਸੈਂਟਰ ਦੇ ਪੂਰੇ ਹੋਏ ਆ। ਉਸ ਦੇ ਉਪਲਕਸ਼ ਵਿੱਚ ਅੱਜ ਇੱਥੇ ਫੰਕਸ਼ਨ ਰੱਖਿਆ ਗਿਆ ਹੈ ਦੋ ਸਾਲ ਮਨਾਉਣ ਲਈ। ਮੈਨੂੰ ਬੜੀ ਖੁਸ਼ੀ ਹੈ ਦੱਸਦਿਆਂ ਹੋਇਆਂ ਕਿ ਦੋ ਸਾਲਾਂ ਦੇ ਅੰਦਰ ਇੱਥੇ ਬੱਚਿਆਂ ਦੀ ਜਿਹੜੀ ਪਲੇਸਮੈਂਟ ਹੋਈ ਹੈ, ਆਲਮੋਸਟ ਜਿੰਨੇ ਬੱਚੇ ਐਡਮਿਸ਼ਨ ਲਏ ਸੀ, ਸੱਤਰ ਤੋਂ ਅੱਸੀ ਪਰਸੈਂਟ ਪਲੇਸਮੈਂਟ ਏਅਰਲਾਈਨ, ਟਰੈਵਲ ਔਰ ਹਸਪੀਟਲ ਇੰਡਸਟਰੀ ਦੇ ਅੰਦਰ ਹੋਈ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਰਿਕਾਰਡ ਹੈ, ਕਿਉਂਕਿ ਕੋਈ ਵੀ ਕੋਚਿੰਗ ਟ੍ਰੇਨਿੰਗ ਇੰਸਟੀਚਿਊਟ ਹੈ, ਉਹਦੀ ਪਲੇਸਮੈਂਟ ਰਹਿੰਦੀ ਹੈ ਪੰਜ ਦਸ ਪਰਸੈਂਟ, ਲੇਕਿਨ ਇੱਥੇ ਪਲੇਸਮੈਂਟ ਜਿਹੜੀ ਹੈ ਸਾਡੀ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ ਸੱਤਰ ਅੱਸੀ ਨੱਬੇ ਪਰਸੈਂਟ ਰਹਿੰਦੀ ਹੈ। ਇਹਦਾ ਇੱਕ ਕਾਰਨ ਇਹ ਹੈ ਕਿ ਸਾਡੀ ਜਿਹੜੀ ਟ੍ਰੇਨਿੰਗ ਹੈ, ਉਹ ਬਹੁਤ ਹੀ ਵਧੀਆ ਹੈ। ਅਸੀਂ ਪੂਰਾ ਕੋਰਸ ਕਰਿਕੂਲਮ ਬੜਾ ਕੰਪਰੀਹੈਂਸਿਵ ਹੈ, A to Z ਜੋ ਵੀ ਚੀਜ਼ ਪੁੱਛੀ ਜਾਂਦੀ ਹੈ ਏਅਰਲਾਈਨ ਦੇ ਅੰਦਰ, ਹੋਟਲ ਦੇ ਟਰੈਵਲ, ਅਸੀਂ ਸਾਰਾ ਕਵਰ ਕਰਦੇ ਹਾਂ। ਤੇਤੀ ਸਾਲ ਹੋ ਗਏ, ਕੋਈ ਦਸ ਵੀਹ ਸਾਲ ਦੀ ਗੱਲ ਨਹੀਂ ਹੈ, ਤੇਤੀ ਸਾਲ ਦੀ ਠੀਕ ਹੈ। ਇੱਕ ਇੰਡੀਅਨ ਕੰਪਨੀ ਫ੍ਰੈਂਕਫਿਨ ਜਿਹੜੀ ਹੈ, ਭਾਰਤੀ ਕੰਪਨੀ ਹੈ, ਲੇਕਿਨ ਮੈਨੂੰ ਬੜਾ ਗਰਵ ਹੋ ਰਿਹਾ ਹੈ, ਭਾਰਤੀ ਕੰਪਨੀ ਪੂਰੇ ਵਿਸ਼ਵ ਦੇ ਅੰਦਰ ਫ੍ਰੈਂਕਫਿਨ ਵਰਲਡ ਦਾ ਨੰਬਰ ਇੱਕ ਇੰਸਟੀਚਿਊਟ ਹੈ। ਮੇਰੇ ਖਿਆਲ ਸ਼ਾਇਦ ਵੱਡੇ ਤੋਂ ਵੱਡੇ ਬ੍ਰਾਂਡ ਜਿਹੜੇ ਆ ਇੰਡੀਆ ਦੇ ਅੰਦਰ, ਬੜੇ ਘੱਟ ਬ੍ਰਾਂਡ ਹੈ ਜਿਹੜੇ ਵਰਲਡ ਲੀਡਰ ਹੈ। ਵੱਡੀ ਵੱਡੀ ਕੰਪਨੀਆਂ, ਸਾਡੇ ਤੋਂ ਵੀ ਜਿਹੜੀ ਵੱਡੀ ਕੰਪਨੀਆਂ ਨੇ, ਉਹ ਵੀ ਵਰਲਡ ਲੀਡਰ ਨਹੀਂ ਹੈ। ਫ੍ਰੈਂਕਫਿਨ ਵਰਲਡ ਦਾ ਨੰਬਰ ਇੱਕ ਇੰਸਟੀਚਿਊਟ ਹੈ। ਸਾਡਾ ਏਅਰ ਇੰਡੀਆ ਦੇ ਨਾਲ ਟਾਈ ਅਪ ਹੈ। ਏਅਰ ਇੰਡੀਆ ਸਾਡੇ ਬੱਚਿਆਂ ਨੂੰ ਸਿਖਾਉਂਦਾ ਹੈ ਇਨ ਫਲਾਈਟ ਐਕਸਪੋਜ਼ਰ ਸੈਂਤੀ ਹਜ਼ਾਰ ਫੁੱਟ ਤੋਂ ਉੱਪਰ ਲਿਜਾ ਕੇ, ਫਿਰ ਸਰਟੀਫਿਕੇਟ ਦਿੰਦਾ ਕੋ ਬ੍ਰਾਂਡਿੰਗ ਸਰਟੀਫਿਕੇਟ ਫ੍ਰੈਂਕਫਿਨ ਔਰ ਏਅਰ ਇੰਡੀਆ ਦਾ। ਅਸੀਂ ਪੂਰਾ ਕੋਰਸ ਦੇ ਅੰਦਰ ਕੁਕਿੰਗ ਸੌਫਟਵੇਅਰ ਸਿਖਾਉਂਦੇ ਹਾਂ, ਸਵਿਮਿੰਗ ਸਿਖਾਉਂਦੇ ਹਾਂ ਕਿ ਸਵਿਮਿੰਗ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਅਪਲਾਈ ਕਰਨਾ ਚਾਹते ਹੋ ਇੰਟਰਨੈਸ਼ਨਲ ਲਾਈਨ ਵਿੱਚ, ਜਦ ਤੱਕ ਤੁਹਾਨੂੰ ਸਵਿਮਿੰਗ ਨਹੀਂ ਆਉਂਦੀ, ਇੰਟਰਨੈਸ਼ਨਲ ਤੁਸੀਂ ਅਪਲਾਈ ਵੀ ਨਹੀਂ ਕਰ ਸਕਦੇ।
ਕੋਰਸ ਦੀ ਡਿਊਰੇਸ਼ਨ ਦੀ ਗੱਲ
ਕੋਰਸ ਦੀ ਡਿਊਰੇਸ਼ਨ ਹੈ ਗਿਆਰਾਂ ਮਹੀਨੇ, ਪਾਰਟ ਟਾਈਮ ਕੋਰਸ ਹੈ। ਤੁਸੀਂ ਇਸ ਕੋਰਸ ਦੇ ਨਾਲ ਦੋ ਘੰਟੇ ਕੋਰਸ ਹੈ ਇਹ ਅਲਟਰਨੇਟ ਬੇਸ ਤੇ, ਤੇ ਤੁਸੀਂ ਆਪਣੀ ਗ੍ਰੈਜੂਏਸ਼ਨ ਪੜ੍ਹਾਈ ਵੀ ਜਾਰੀ ਕਰ ਸਕਦੇ ਹੋ। ਪੜ੍ਹਾਈ ਛੋੜਨ ਦੀ ਜ਼ਰੂਰਤ ਨਹੀਂ, ਇਹ ਕੋਰਸ ਨਾਲ ਤੁਸੀਂ ਪੜ੍ਹਾਈ ਵੀ ਜਾਰੀ ਕਰ ਸਕਦੇ ਹੋ। ਔਰ ਇਹ ਪ੍ਰੋਫੈਸ਼ਨ ਐਸਾ ਹੈ ਕਿ ਜਿਸ ਦੇ ਅੰਦਰ ਕਰੀਬ ਬੱਚੇ ਨੂੰ ਅਗਰ ਏਅਰਲਾਈਨ ਦੇ ਸਿਲੈਕਟ ਹੁੰਦਾ, ਡੋਮੈਸਟਿਕ ਏਅਰਲਾਈਨ ਦੀ ਚਾਲੀ ਪੰਜਾਹ ਰੁਪਏ ਮਹੀਨਾ ਮਿਲ ਜਾਂਦੇ ਹੈ, ਤੇ ਇੰਟਰਨੈਸ਼ਨਲ ਏਅਰਲਾਈਨ ਚ ਅਗਰ ਹੁੰਦਾ ਹੈ ਤੇ ਦੋ ਢਾਈ ਢਾਈ ਲੱਖ ਰੁਪਇਆ ਮਹੀਨਾ। ਮੈਂ ਸਾਲ ਦੀ ਗੱਲ ਨਹੀਂ ਕਰ ਰਿਹਾ, ਇੱਕ ਮਹੀਨੇ ਦੀ ਸੈਲਰੀ। ਮੇਰੇ ਖਿਆਲ ਤੁਸੀਂ ਸਾਰੇ ਪੱਤਰਕਾਰ ਅੱਛੀ ਤਰ੍ਹਾਂ ਜਾਣੂ ਹੋ ਕਿ ਕੋਈ ਵੀ ਪ੍ਰੋਫੈਸ਼ਨ ਐਸਾ ਨਹੀਂ ਕਿ ਜੋ ਬਾਰ੍ਹਵੀਂ ਪਾਸ, ਸਿਰਫ ਬਾਰ੍ਹਵੀਂ ਪਾਸ ਬੱਚਾ ਜਿਸਦੇ ਅੰਦਰ ਲੀਗਲੀ ਕਾਨੂੰਨੀ ਤੌਰ ਤੇ ਢਾਈ ਲੱਖ ਰੁਪਏ ਮਹੀਨਾ ਕਮਾ ਸਕਦਾ ਹੈ। ਮੇਰੇ ਖਿਆਲ ਉਹਨਾਂ ਦੇ ਪਿਤਾ ਜੀ ਅਗਰ ਕੋਈ ਸਰਵਿਸ ਨਹੀਂ ਹੁੰਦੇ, ਉਹਨਾਂ ਦੀ ਸੈਲਰੀ ਪੰਜਾਹ ਸੱਠ ਲੱਖ ਨਹੀਂ ਪਹੁੰਚੀ ਹੋਣੀ। ਬੱਚਾ ਸ਼ੁਰੂ ਢਾਈ ਲੱਖ, ਸਵਾ ਲੱਖ, ਡੇਢ ਲੱਖ ਤੋਂ ਕਰਦਾ ਹੈ। ਹੁਣ ਹੋਟਲ ਇੰਡਸਟਰੀ 'ਚ ਅਗਰ ਜਾਏ ਔਰ ਕਿਸੇ ਅੱਛੀ ਹੋਟਲ ਬ੍ਰਾਂਡ ਤੇ ਜਾਏਗਾ ਤੇ ਕਰੀਬ ਵੀਹ ਹਜ਼ਾਰ, ਅਠਾਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ ਸੈਲਰੀ। ਇਹ ਕੋਰਸ ਤੋਂ ਇਹ ਕੋਰਸ ਜਿਹੜਾ ਹੈ ਤਿੰਨੋਂ ਇੰਡਸਟਰੀ ਲਈ, ਏਅਰਲਾਈਨ, ਹਸਪਿਟੈਲਿਟੀ, ਟਰੈਵਲ ਔਰ ਕਸਟਮਰ ਸਰਵਿਸ, ਇਹਨਾਂ ਲਈ ਪ੍ਰੀਪੇਅਰ ਕਰਦਾ ਹੈ। ਦੀ ਕੋਰਸ ਦੀ ਕਾਸਟ ਜਿਹੜੀ ਹੈ ਉਹ ਸਾਡੀ ਹੈ ਕਰੀਬ, ਕੋਰਸ ਜਿਹੜਾ ਇਹ ਐਵੀਏਸ਼ਨ ਦਾ ਕੋਰਸ ਹੈ, ਹਸਪਿਟੈਲਿਟੀ ਟਰੈਵਲ ਮੈਨੇਜਮੈਂਟ ਦਾ, A H T M ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੀ ਕਾਸਟ ਹੈ ਬੱਚੇ ਨੂੰ ਡਿਸਕਾਊਂਟ ਪਾ ਕੇ ਸਾਰੀ ਸਕਾਲਰਸ਼ਿਪ ਇੱਕ ਲੱਖ ਸੱਤਰ ਹਜ਼ਾਰ ਦੇ ਆਸ-ਪਾਸ, ਔਰ ਜਿਹੜਾ ਦੂਜਾ ਕੋਰਸ ਹੈ ਹਸਪਿਟੈਲਿਟੀ ਟਰੈਵਲ ਦਾ, ਉਹਦੀ ਪੈਂਦੀ ਇੱਕ ਲੱਖ ਵੀਹ ਹਜ਼ਾਰ, ਦਸ ਹਜ਼ਾਰ ਦੇ ਆਸ-ਪਾਸ।
ਇਕਨੋਮਿਕਲੀ ਗਿਣਿਆ ਜਾ ਸਕਦਾ ਹੈ।
ਬਹੁਤ ਦੇਖੋ, ਅੱਜ ਤੁਸੀਂ ਕਿਸੇ ਵੀ ਇੱਕ ਸਾਲ ਦੇ ਕੋਰਸ ਵਿੱਚ ਜਾਓ, ਕਿਸੇ ਛੋਟੇ ਛੋਟੇ ਇੰਸਟੀਚਿਊਟ ਦੇ, ਕੋਈ ਕੋਰਸ ਡੇਢ ਲੱਖ ਤੋਂ ਬਾਅਦ ਘੱਟ ਨਹੀਂ ਹੈ। ਤੁਸੀਂ ਇਸ ਕੰਪਿਊਟਰ ਕੋਰਸ ਕਰੋ, ਤੁਹਾਨੂੰ ਸੈਲਰੀ ਕੀ ਮਿਲੇਗੀ? ਅੱਠ ਹਜ਼ਾਰ ਰੁਪਏ। ਲੇਕਿਨ ਇਹ ਕੋਰਸ ਕਰਨ ਤੋਂ ਬਾਅਦ ਜੇ ਤੁਸੀਂ ਕਿਧਰੇ ਮੰਨ ਲਓ ਏਅਰਲਾਈਨ ਵਿੱਚ ਨਹੀਂ ਵੀ ਲੱਗਦੇ, ਹੋਟਲ ਵਿੱਚ ਵੀ ਲੱਗਦੇ ਹੋ, ਤਾਂ ਵੀ ਅਠਾਰਾਂ ਵੀਹ ਹਜ਼ਾਰ ਦੀ ਤੁਹਾਡੀ ਸਟਾਰਟਿੰਗ ਸੈਲਰੀ ਪੱਕੀ ਹੋਈ ਹੈ।
ਮੈਡਮ, ਜਿਹੜੀ
ਇਹ ਨਹੀਂ, ਇੰਸਟਾਲਮੈਂਟ ਵਿੱਚ ਹੈ। ਤੁਸੀਂ ਅੱਠ ਦਸ ਮਹੀਨੇ ਦੀ ਇੰਸਟਾਲਮੈਂਟ ਵੀ ਹੈ, ਬੈਂਕ ਦੀ ਫਾਈਨੈਂਸ ਵੀ ਹੈ। ਉਹ ਅਸੀਂ ਐਨਐਸਡੀਸੀ ਨਾਲ ਸਾਡਾ course N S D National Skill Development Corporation ਔਰ ਟੀਐਸਸੀ ਨਾਲ ਰੈਕਗਨਾਈਜ਼ ਹੈ, ਜਿਸ ਕਰਕੇ ਜੀਐਸਟੀ ਜਿਹੜਾ ਉਹ ਮਾਫ ਹੈ ਸਰਕਾਰ ਦੀ ਤਰਫੋਂ ਔਰ ਸਰਕਾਰੀ ਬੈਂਕ ਜਿਹੜੇ ਹੈ ਉਹ ਲੋਨ ਵੀ, ਐਜੂਕੇਸ਼ਨ ਲੋਨ ਵੀ ਦਿੰਦੇ ਆ ਬੱਚਿਆਂ ਨੂੰ ਇਸ ਕੋਰਸ ਲਈ, ਕਿਉਂਕਿ ਐਨਐਸਡੀ ਨਾਲ ਟਾਈ ਅਪ ਹੈ। ਐਡਮਿਸ਼ਨ ਜੀ ਸਾਰੇ ਸਾਲ ਚੱਲਦੇ ਹੈ, ਕੋਈ ਐਸਾ ਕੋਈ ਸੀਜ਼ਨ ਨਹੀਂ ਹੈ ਕਿ ਹਰ ਸਾਲ, ਮਤਲਬ ਹਰ ਮਹੀਨੇ ਐਡਮਿਸ਼ਨ ਹੁੰਦੇ ਰਹਿੰਦੇ। ਗਿਆਰਾਂ ਮਹੀਨੇ ਦਾ ਕੋਰਸ ਹੈ, ਪੂਰਾ ਸਾਲ ਚੱਲਦਾ ਹੈ।
ਪੰਜਾਬ ਵਾਸੀਆਂ ਵਾਸਤੇ ਕੀ ਆਣਾ ਸਰ, ਅੰਮ੍ਰਿਤਸਰ ਵਾਸਤੇ ਖਾਸ ਉਪਰਾਲਾ, ਖਾਸ
ਦੇਖੋ, ਅ, ਪੰਜਾਬ ਦੇ ਬੱਚੇ ਜੇ ਮੈਂ ਲਵਾਂ ਤੇ ਦੇਖੋ, ਸਾਡੇ ਬੱਚੇ ਇੱਕ ਇੱਕ ਕੁਦਰਤੀ ਇੱਕ ਸਹੂਲਤ ਹੈ, ਰੱਬ ਦੀ ਬੜੀ ਕਿਰਪਾ ਗੁਰੂ ਸਾਹਿਬ ਦੀ ਕਿ ਸਾਡੇ ਬੱਚੇ ਉੱਚੇ, ਲੰਬੇ, ਸੋਹਣੇ, ਸੁਨੱਖੇ ਹੁੰਦੇ ਆ। ਪਠਾਨਕੋਟ ਲੈ ਲਓ, ਜੰਮੂ ਲੈ ਲਓ, ਇਹ ਲੈ ਲਓ, ਪੂਰਾ ਪੰਜਾਬ ਦਾ ਏਰੀਆ। ਤੇ ਇਹਦੇ ਬੱਚਿਆਂ ਨੂੰ ਕੀ ਚਾਹੀਦਾ? ਸਿਰਫ ਕਮਿਊਨੀਕੇਸ਼ਨ ਵਾਲੀ ਵੀਕ ਹੁੰਦੀ ਹੈ, ਪੋਲਿਸ਼ ਨੂੰ ਬੈਠਣਾ, ਚੱਲਣਾ, ਪਰਸਨੈਲਿਟੀ ਡਿਵੈਲਪਮੈਂਟ, ਗਰੂਮਿੰਗ। ਇਹ ਸਾਡੀ ਜਿਹੜੀ ਸਭ ਤੋਂ ਜ਼ਿਆਦਾ ਖਾਸੀਅਤ ਹੈ ਉਹ ਗਰੂਮਿੰਗ ਹੈ। ਅਸੀਂ ਬੱਚਾ ਜਿੱਦਾਂ ਕੋਲ ਆਉਂਦਾ ਹੈ, ਉਹ ਉਸ ਵਕਤ ਫੋਟੋ ਦੇਖੋ ਤੇ ਜਦੋਂ ਜਾਂਦਾ ਹੈ, ਉਹ ਅਸੀਂ ਪੂਰੀ ਉਹਦੀ ਕਾਇਆ ਕਲਪ, ਪੂਰੀ ਟਰਾਂਸਫਾਰਮ ਕਰ ਦਿੰਦੇ ਉਹਨੂੰ ਬਿਲਕੁਲ ਫਿਨਿਸ਼ਿੰਗ ਸਕੂਲ ਜਿਹੜੇ ਸਵਿਟਜ਼ਰਲੈਂਡ ਵੀ ਨਹੀਂ ਕਰ ਸਕਦੇ, ਉਹ ਸਾਡੀ ਖਾਤੇ ਖਾਸੀਅਤ ਹੈ। ਹਾਂ, ਦੇਖੋ, ਪਲੇਸਮੈਂਟ ਰਿਕਾਰਡ, ਅਗਰ ਅੱਜ ਤੁਸੀਂ ਕਹੋ ਵੀ ਮੈਂ ਕਹਾ ਮੇਰੀ ਮਾਂ ਬੜਾ ਅੱਛਾ ਖਾਣਾ ਬਣਾਉਂਦੀ ਹੈ, ਤੇ ਕੋਈ ਪ੍ਰੂਫ ਕੀ ਹੈ? ਮੈਂ ਕਿਹਾ ਖਾ ਕੇ ਦੇਖ ਲੈ। ਤੇ ਜੇ ਮੈਂ ਕਹਿ ਰਿਹਾ ਕਿ ਭਈ ਅਸੀਂ ਵਰਲਡ ਦੇ ਨੰਬਰ ਵਨ, ਸਾਡੀ ਟ੍ਰੇਨਿੰਗ ਸਭ ਤੋਂ ਅੱਛੀ ਹੈ, ਉਹ ਸਭ ਤੋਂ ਵਧੀਆ ਪ੍ਰੂਫ ਕਿਹੜਾ? Placement placement record. Limca Book of Record ਦੇ ਅੰਦਰ ਸਾਡਾ ਨਾਮ ਕਈ ਵਾਰ ਦਰਜ ਹੈ। ਲਿਮਕਾ ਬੁੱਕ ਆਫ ਰਿਕਾਰਡ ਦੇ ਅਨੁਸਾਰ ਸਾਰੇ ਹਿੰਦੁਸਤਾਨ ਦੇ ਇੰਸਟੀਚਿਊਟ ਮਿਲਾ ਲਏ ਜਾਣ ਏਅਰ ਹੋਸਟਸ ਟ੍ਰੇਨਿੰਗ, ਉਹਨਾਂ ਦੀ ਸਭ ਦੀ ਪਲੇਸਮੈਂਟ ਜਿਹੜੀ ਇਕੱਠੀ ਕਰ ਲਈ ਜਾਏ, ਉਸ ਤੋਂ ਕਈ ਗੁਣਾ ਜ਼ਿਆਦਾ ਫਰੈਂਕਫਿਨ ਦੀ ਪਲੇਸਮੈਂਟ ਹੈ। ਇਹ ਲਿਮਕਾ ਬੁੱਕ ਆਫ ਰਿਕਾਰਡ।
ਹਾਂਜੀ, ਸੋ ਮੇਨ ਹੈ ਕਿ ਜੋ ਪਿਛਲੇ ਸਾਲ ਵਿੱਚ ਸਾਡੇ ਬੱਚਿਆਂ ਦੀ ਜਿਹੜੀ ਪਲੇਸਮੈਂਟ ਹੋਈ ਹੈਗੀ ਹੈ, ਉਹ ਬੜੇ ਵਰਲਡ ਕਲਾਸ ਬ੍ਰਾਂਡਸ, ਜਿਹਦੇ ਵਿੱਚ ਇੰਡੀਗੋ ਏਅਰਲਾਈਨਸ ਹੋ ਗਿਆ, ਅਕਾਸਾ ਏਅਰਲਾਈਨਸ ਹੋ ਗਿਆ, ਸੋ ਏਅਰ ਇੰਡੀਆ ਹੋ ਗਿਆ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਹੋ ਗਿਆ, ਦਿੱਲੀ ਟੀ ਥ੍ਰੀ ਏਅਰਪੋਰਟ ਹੋ ਗਿਆ, ਇਥੀਓਪੀਆ ਏਅਰਲਾਈਨਸ ਹੋ ਗਿਆ। ਉਸ ਤੋਂ ਇਲਾਵਾ ਜੇ ਹਸਪਿਟੈਲਿਟੀ ਸੈਕਟਰ ਦਾ ਦੇਖੀਏ ਤਾਂ ਸਭ ਤੋਂ ਵਧੀਆ ਤਾਜ ਸਵਰਨਾ ਹੋ ਗਿਆ, ਰੈਡੀਸਨ, ਹਯਾਤ, ਸਰੋਵਰ ਪ੍ਰੀਮੀਅਰ। ਸੋ ਅੰਮ੍ਰਿਤਸਰ 'ਚ ਜਿੰਨੇ ਪੰਜ ਸਟਾਰ ਨੇ, ਸਭ ਜਗ੍ਹਾ ਟਰੈਵਲ ਡੈਸਕ, ਫਰੰਟ ਡੈਸਕ ਤੇ ਜਿਹੜੇ ਨੇ, ਸਾਰੇ ਫਰੈਂਕਫਿਨ ਦੇ ਸਾਡੇ ਬੱਚੇ ਨੇ। ਉਸ ਤੋਂ ਇਲਾਵਾ ਜੇ ਆਪਾਂ ਟਰੈਵਲ ਸੈਕਟਰ ਦੀ ਗੱਲ ਕਰੀਏ ਤਾਂ ਮੇਕ ਮਾਈ ਟ੍ਰਿਪ, ਈਜ਼ ਮਾਈ ਟ੍ਰਿਪ ਵਿੱਚ ਸਾਡੇ ਬੱਚੇ ਨੇ। ਕਸਟਮਰ ਸਰਵਿਸ ਦੀ ਗੱਲ ਕਰੀਏ ਤੇ ਟੌਮੀ ਹਿਲਫਿਗਰ ਹੋ ਗਿਆ, ਕੈਲਵਿਨ ਕਲੀਨ ਹੋ ਗਿਆ। ਸੋ ਇਹ ਇੰਨੇ ਜ਼ਬਰਦਸਤ ਬ੍ਰਾਂਡ ਵਿੱਚ ਇੱਕ ਪਲੱਸ ਟੂ ਪਾਸ ਬੱਚਾ ਜਦੋਂ ਜਾ ਕੇ ਕੰਮ ਕਰਦਾ ਹੈਗਾ, ਤਾਂ then sky is the limit for them. ਤੇ ਉਸ ਤੋਂ ਬਾਅਦ ਤੇ ਫਿਰ ਉਹਨੇ ਇੱਕ ਬ੍ਰਾਂਡ ਤੋਂ ਉਸ ਤੋਂ ਉੱਪਰ ਵਾਲੇ ਬ੍ਰਾਂਡ 'ਤੇ ਜਾਣਾ, ਨੀਚੇ ਵਾਲੇ ਬ੍ਰਾਂਡ ਤੇ ਜਾਣਾ ਨਹੀਂ। ਸਰ, ਬੱਚੇ ਨੇ ਆਪਣੇ ਸਾਰੇ ਦਿਨ ਦੇ ਸ਼ਡਿਊਲ, ਜੋ ਵੀ ਉਹਦਾ ਸ਼ਡਿਊਲ ਹੈਗਾ, ਉਹਦੇ ਵਿੱਚ ਉਹਨੇ ਦੋ ਘੰਟੇ ਦੀ ਕਲਾਸ ਲਈ ਆਣਾ ਹੈਗਾ। ਸੋ ਪੂਰਾ ਹਫਤਾ ਕਲਾਸ ਹੁੰਦੀ ਹੈਗੀ ਹੈ ਸੰਡੇ ਤੋਂ ਇਲਾਵਾ। ਸੋ ਉਹਦੇ ਵਿੱਚ ਦੋ ਘੰਟੇ ਬੱਚਾ ਆਪਣੇ ਸਾਰੇ ਆਪਣੇ ਸ਼ਡਿਊਲ ਚੋਂ ਕੱਢ ਕਰਦੇ ਨੇ। ਸਾਡੇ ਬੱਚੇ ਕਈ ਪਾਰਟ ਟਾਈਮ ਵਰਕਰਸ ਵੀ ਨੇ, ਕਈ ਪਾਰਟ ਟਾਈਮ, ਸਾਰੇ ਹੰਬਲ ਬੈਕਗ੍ਰਾਉਂਡ ਤੋਂ ਨੇ, ਪਰ ਜਿਨ੍ਹਾਂ ਦੀ ਪਲੇਸਮੈਂਟ ਹੋਈ ਹੈ, ਅੱਜ ਸਾਡੇ ਕੁਝ ਪੇਰੈਂਟਸ ਜਿਨ੍ਹਾਂ ਦੇ ਬੱਚਿਆਂ ਦੀ ਪਲੇਸਮੈਂਟ ਹੋਈ ਹੈ, ਉਹਨਾਂ ਨੇ ਆਪ ਆ ਕੇ ਜੋ ਟੈਸਟੀਫਾਈ ਕੀਤਾ ਹੈਗਾ ਕਿ ਉਹਨਾਂ ਦੀ ਜਿਵੇਂ ਕਾਇਨਾਤ ਬਦਲ ਗਈ, ਜਸਟ because ਉਹਨਾਂ ਦਾ ਜਦੋਂ ਬੱਚਾ ਫਰੈਂਕਫਿਨ ਤੋਂ ਪਾਸ ਆਊਟ ਹੋਇਆ, ਉਸ ਤੋਂ ਬਾਅਦ ਪਲੇਸ ਹੋਇਆ, then the stats, they speak for them. ਬੱਤੀ ਸਾਲ ਇੱਕ ਬ੍ਰਾਂਡ ਜਿਹੜਾ ਹੈਗਾ, ਉਹ ਐਵੇਂ ਨਹੀਂ ਸਸਟੇਨ ਕਰ ਸਕਦਾ ਹੈਗਾ। ਕਿੰਨੇ ਆਈਆਂ, ਕਿੰਨੀਆਂ ਧੁੱਪਾਂ ਆਈਆਂ, ਕਿੰਨੀਆਂ ਛਾਵਾਂ ਆਈਆਂ, ਪਰ ਬੱਤੀ ਸਾਲ ਤੋਂ ਇੱਕ ਬ੍ਰਾਂਡ ਜਿਹੜਾ ਹੈਗਾ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਬੱਚਿਆਂ ਦੀ ਪਲੇਸਮੈਂਟ ਹਰ ਸਾਲ ਕਰਾ ਰਿਹਾ ਹੈਗਾ। ਤੇ it is not a hoax. ਇਹਦੇ ਵਿੱਚ ਬਹੁਤ ਜ਼ਬਰਦਸਤ ਮਿਹਨਤ ਹੈ। ਕੋਹਲੀ ਸਾਹਿਬ ਦਾ ਬਹੁਤ ਵੱਡਾ ਪਰਿਸ਼ਰਮ ਹੈ, ਜਿਨ੍ਹਾਂ ਨੇ ਇੱਕ ਇਹੋ ਜਿਹਾ ਮਾਡਲ ਤਿਆਰ ਕੀਤਾ ਜਿੱਥੇ ਇੱਕ ਪਲੱਸ ਟੂ ਪਾਸ ਬੱਚੇ ਨੂੰ ਇੱਕ ਇਹੋ ਜਿਹੀ ਤਾਕਤ ਦਿੱਤੀ ਗਈ ਹੈ ਕਿ ਉਹ ਵਰਲਡ ਕਲਾਸ ਬ੍ਰਾਂਡਸ 'ਚ ਕੰਮ ਕਰ ਰਿਹਾ ਹੈਗਾ, ਆਪਣੇ ਘਰਦਿਆਂ ਨੂੰ, ਆਪਣੇ ਇਲਾਕੇ ਨੂੰ, ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕਰਦਾ ਹੈਗਾ। ਖਾਸ ਕਰਕੇ ਤੁਹਾਨੂੰ ਇੱਕ ਸਟੋਰੀ ਵੈਸੇ ਸ਼ੇਅਰ ਕਰਨ ਜਾ ਰਿਹਾ ਹੈਗਾ। ਅਹ ਕੁਝ ਬੱਚੇ ਜਿਹੜੇ ਸਾਡੇ, ਮੰਨ ਲਓ ਸਟੈਲਾ, ਪੂਜਾ, ਪ੍ਰਭਦੀਪ, ਜਿਹੜੇ ਬੱਚਿਆਂ ਦੀ ਪਲੇਸਮੈਂਟ ਹੋਈ ਹੈ, ਸਾਡਾ ਫਰੈਂਕਫਿਨ ਅੰਮ੍ਰਿਤਸਰ ਦਾ ਇੰਸਟਾਗ੍ਰਾਮ ਦਾ ਪੇਜ ਹੈ, ਉੱਥੇ ਜਾ ਕੇ ਉਹਨਾਂ ਦੇ ਮਾਤਾ ਪਿਤਾ ਦਾ ਟੈਸਟੀਮੋਨੀਅਲ ਇੱਕ ਵਾਰੀ ਤੁਸੀਂ ਜ਼ਰੂਰ ਸੁਣੋ। ਉਹਦੇ ਤੁਹਾਨੂੰ ਪਤਾ ਲੱਗੇਗਾ ਉਹ ਕਿਸ ਬੈਕਗ੍ਰਾਉਂਡ ਤੋਂ ਆਏ ਸੀ ਔਰ ਅੱਜ ਉਹਨਾਂ ਦੇ ਇਲਾਕੇ 'ਚ ਉਹਨਾਂ ਦੀ ਕੀ ਪਹਿਚਾਨ ਹੋ ਗਈ ਹੈ। ਸੋ ਉਹ ਆਪਣੇ ਜੋ ਇਰਦ ਗਿਰਦ ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਦੇ, ਦੋਸਤਾਂ ਦੇ ਬੱਚੇ ਨੇ, ਉਹਨਾਂ ਨੂੰ ਲੈ ਕੇ ਆ ਰਹੇ ਨੇ ਕਿ ਯਾਰ, ਆ ਕੇ ਇੱਥੇ ਬੱਚੇ ਨੂੰ ਪੜ੍ਹਾਓ। ਅਸੀਂ ਸਾਰੇ ਜਣੇ ਕਹਿੰਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜੀਏ। ਬਾਹਰੋਂ ਜਹਾਜ਼ ਭਰ ਭਰ ਕੇ ਉਹਨਾਂ ਨੇ ਬੱਚੇ ਤੁਹਾਡੇ ਵਾਪਸ ਭੇਜਤੇ just because they were out of skill. ਤੇ ਜੇ ਤੁਸੀਂ ਇੱਥੇ ਰਹਿਣਾ ਜਾਂ ਬਾਹਰ ਜਾਣਾ, ਸਕਿੱਲ ਲਵੋ ਫਰੈਂਕਫਿਨ ਤੋਂ ਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਬ੍ਰਾਂਡ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ। So that is the thing. ਔਰ ਕੋਈ ਵੀ ਦੁਨੀਆ ਦੀ, ਵਰਲਡ ਦੀ ਟਫੈਸਟ ਤੋਂ ਟਫੈਸਟ ਇੰਟਰਵਿਊ ਨੂੰ ਕ੍ਰੈਕ ਕਰਨ ਲਈ ਫਰੈਂਕਫਿਨ ਤੁਹਾਨੂੰ ਤਿਆਰ ਕਰਾਉਂਦਾ ਹੈਗਾ ਔਰ ਇੰਨੇ ਵਰਲਡ ਕਲਾਸ ਬ੍ਰਾਂਡਸ ਨਾਲ ਟਾਈ ਅਪ ਦੁਨੀਆ 'ਚ ਕਿਸੇ ਬ੍ਰਾਂਡ ਦਾ ਨਹੀਂਗਾ। So if it is world's number one air hostess training institute, then that is on record. ਉਹਦੇ 'ਚ ਜਿਵੇਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ।
ਅ, ਕੋਹਲੀ ਸਾਹਿਬ ਨੇ ਕਹਿਤਾ, ਮੈਨੂੰ ਕਹਿਣਾ ਤੇ ਮੇਰਾ ਬਣਦਾ ਨਹੀਂ ਉਹਦੇ ਬਾਅਦ, ਪਰ ਬਹੁਤ ਚੰਗਾ ਲੱਗਾ ਹੈ ਕਿਉਂਕਿ ਅ, ਕੋਹਲੀ ਸਾਹਿਬ ਨੇ ਬੜੀ ਠੀਕ ਗੱਲ ਕੀਤੀ ਹੈ ਕਿ ਜੇ ਤੁਸੀਂ ਹੋਟਲ 'ਚ ਹੀ ਚਲੇ ਜਾਓ ਤਾਂ ਬਾਰ੍ਹਵੀਂ ਜਮਾਤ ਦੇ ਬੱਚੇ ਵਾਸਤੇ ਅਠਾਰਾਂ ਕੁ ਹਜ਼ਾਰ ਰੁਪਇਆ ਸੈਲਰੀ ਮਿਲ ਜਾਂਦੀ ਹੈ, ਤਾਂ ਅ, ਔਰ ਬੱਚਾ ਬਾਰ੍ਹਵੀਂ ਜਮਾਤ ਪਾਸ ਹੁੰਦਾ ਹੈ। ਸੋ ਜਿਹੜੇ ਫਿਨਿਸ਼ਿੰਗ ਕਰ ਰਹੇ ਨੇ, ਜਿਹੜੇ ਬੱਚੇ ਨੂੰ ਉੱਠਣਾ ਬੈਠਣਾ ਸਿਖਾ ਰਹੇ ਨੇ, ਜਿਹੜੇ ਬੱਚੇ ਨੂੰ ਬੋਲਣਾ ਸਿਖਾ ਰਹੇ ਨੇ, ਉਹਨਾਂ ਬੱਚਾ ਵੈਸੇ ਹੀ ਫਿਨਿਸ਼ ਹੋ ਜਾਂਦਾ। ਫਿਨਿਸ਼ ਮਤਲਬ ਉਹਦੇ ਅ, ਉਹਦਾ ਸਿਸਟਮ ਸਾਰਾ ਬਦਲ ਜਾਂਦਾ, ਉਹਦੀ ਦਿੱਖ ਬਦਲ ਜਾਂਦੀ ਹੈ। ਉਹ ਸਮਾਜ ਵੈਸੇ ਵੀ ਵਿਚਰਦਾ, ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਇਲਾਕੇ 'ਚ, ਆਪਣੇ ਹਲਕੇ 'ਚ, ਕਿਤੇ ਵੀ ਵਿਚਰਦਾ ਤੇ ਤਾਂ ਵੀ ਉਹਦਾ ਗੱਲਬਾਤ ਕਰਨ ਦਾ ਅੰਦਾਜ਼ ਬਿਲਕੁਲ ਬਦਲ ਜਾਂਦਾ ਹੈ। ਸੋ ਸੱਤਰ ਅੱਸੀ ਪਰਸੈਂਟ, ਸੱਤਰ ਪਰਸੈਂਟ ਜੇ ਆਪਾਂ ਪਲੇਸਮੈਂਟ ਲਈਏ ਤਾਂ ਬਹੁਤ ਹਾਈ ਪਲੇਸਮੈਂਟ ਹੈ ਔਰ ਇੱਕ ਸੱਤਰ ਵਾਸਤੇ ਔਰ ਇੱਕ ਵੀਹ ਵਾਸਤੇ ਇੱਕ ਲੱਖ ਸੱਤਰ ਹਜ਼ਾਰ ਜਿਹੜੀ ਹੈ, ਐਵੀਏਸ਼ਨ ਇੰਕਲੂਡ ਕਰ ਲਓ, ਐਵੀਏਸ਼ਨ ਤਾਂ ਕੱਢ ਦਿਓ, ਇੱਕ ਲੱਖ ਵੀਹ ਹਜ਼ਾਰ ਹੈ, ਉਹ ਠੀਕ ਠਾਕ ਹੈ, ਬਹੁਤ ਜ਼ਿਆਦਾ ਫੀਸ ਨਹੀਂ ਹੈਗੀ ਕਿਉਂਕਿ ਪ੍ਰਾਈਵੇਟ ਇੰਸਟੀਚਿਊਟ ਹੈ, ਤਾਂ ਇੰਨੀ ਫੀਸ ਤਾਂ ਬਣਦੀ ਹੈ। ਇਹ ਮੈਂ ਬੱਚਿਆਂ ਨੂੰ ਕਹਾਂਗਾ ਕਿ ਜੇ ਇੰਨੀਆਂ ਨੌਕਰੀਆਂ ਸਾਨੂੰ ਮਿਲ ਰਹੀਆਂ ਨੇ, ਸੈਵਨਟੀ ਪਰਸੈਂਟ ਪਲੇਸਮੈਂਟ ਹੈ, ਤੇ ਜ਼ਰੂਰ ਲੈਣੀ ਚਾਹੀਦੀ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ। ਨੌਕਰੀ ਮਿਲੇਗੀ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਮਿਲੇਗੀ ਤਾਂ ਬੱਚਾ ਜਿਹੜਾ ਬਿਲਕੁਲ ਤਬਦੀਲ ਹੋ ਜਾਏਗਾ।